ਔਰ ਕੱਲ ਦੀ ਲਗਾਤਾਰ ਸਰਕਾਰ ਹੋਵੇ, ਮੁੱਖ ਮੰਤਰੀ, ਮੰਤਰੀ, ਬੁਲਾਰੇ ਅੱਗੇ ਜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਪਰ ਇਹ ਤਾਂ ਜਿਹੜਾ ਪਰਚਾ ਦਿੱਤਾ, ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਦਿੱਤਾ, ਨਸ਼ੇ ਦੀ ਤਾਂ ਇਹ 'ਚ ਜ਼ਿਕਰ ਹੀ ਨਹੀਂ ਆ। ਰਿਮਾਂਡ ਪੇਪਰ ਹੈ ਮੇਰੇ ਕੋਲ। ਉਸ ਐਫੀਡੇਵਿਟ ਦੇ ਵਿੱਚ ਸੰਤਾਲੀ ਲੱਖ ਇੱਕ ਕਾਲਮ 'ਚ ਲੋਨ ਖੜਾ ਹੈ, ਉਹ ਲੋਨ ਇਹਨਾਂ ਨੇ ਚੱਕਿਆ ਨਹੀਂ। ਸੰਤਾਲੀ ਲੱਖ ਦੇ ਫਰਕ ਨਾਲ ਡੀਏ ਦਾ ਕੇਸ ਬਣਾਤਾ। ਸੋ ਉਸੇ ਰਿਜੈਕਟਡ ਰਿਪੋਰਟ ਦੇ ਆਧਾਰ ਤੇ ਪਰਚਾ ਦਰਜ ਕੀਤਾ ਹੈ ਔਰ ਇਹ ਸੁਪਰੀਮ ਕੋਰਟ ਦੇ ਆਰਡਰ ਦੀ ਇਹ ਟੋਟਲ ਉਹਨੂੰ ਇਹਨਾਂ ਨੇ ਸੁਪਰੀਮ ਕੋਰਟ ਦੇ ਆਰਡਰ ਦੀ ਕੰਟੈਂਪਟ ਹੋਈ ਹੈ, ਕਿਉਂਕਿ ਸੁਪਰੀਮ ਕੋਰਟ ਨੇ ਕਸਟਡੀ ਦੇਣ ਤੋਂ ਮਨਾ ਕਰਤਾ ਸੀ। ਜਿਹੜੇ ਲੋਕ ਕਹਿੰਦੇ ਸੀ ਕੇਜਰੀਵਾਲ ਸਾਹਿਬ ਕੱਲ ਲੱਗੇ ਸੀ, ਭਗਵੰਤ ਮਾਨ ਲੱਗੇ ਆ, ਭਾਈ ਕੇਜਰੀਵਾਲ ਸਾਹਿਬ ਤੁਸੀਂ ਤਾਂ ਲਿਖਤੀ ਮਾਫੀ ਮੰਗੀ ਸੀ। ਸਿਰਫ ਤੇ ਸਿਰਫ ਆਮਦਨ ਤੋਂ ਵੱਧ ਜਾਇਦਾਦ ਦਾ ਮਸਲਾ ਹੈ, ਐਨਡੀਪੀਐਸ ਦਾ ਜ਼ਿਕਰ ਤੱਕ ਕਿਤੇ ਨਹੀਂ ਹੈ, ਝੂਠ ਮਾਰਦੇ।
ਸਾਰੇ ਗੱਡੀਆਂ ਦੇ ਸ਼ੀਸ਼ੇ ਕਾਲੇ ਸੀ, ਕਿਸੇ ਮੀਡੀਆ ਵਾਲੇ ਨੂੰ ਵੀ ਤੱਕ ਨੂੰ ਪਤਾ ਨਹੀਂ ਲੱਗਿਆ ਕਿ ਮਜੀਠੀਆ ਸਾਹਿਬ ਹੈ ਕਿਹੜੀ ਗੱਡੀ 'ਚ।
ਨਾ ਨਾ ਦੇਖੋ, ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ, ਕਿਉਂਕਿ ਕੱਲ ਉਹਨਾਂ ਨੂੰ ਅੰਮ੍ਰਿਤਸਰ ਤੋਂ ਜਿਸ ਤਰੀਕੇ ਦੇ ਨਾਲ ਅਰੈਸਟ ਕੀਤਾ ਸੀ ਇੱਕ ਝੂਠੇ ਪਰਚੇ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਾਹਮਣੇ। ਔਰ ਕੱਲ ਦੀ ਲਗਾਤਾਰ ਸਰਕਾਰ ਹੋਵੇ, ਮੁੱਖ ਮੰਤਰੀ, ਮੰਤਰੀ, ਬੁਲਾਰੇ ਅੱਗੇ ਜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਪਰ ਇਹ ਤਾਂ ਜਿਹੜਾ ਪਰਚਾ ਦਿੱਤਾ, ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਦਿੱਤਾ, ਨਸ਼ੇ ਦੀ ਤਾਂ ਇਹ 'ਚ ਜ਼ਿਕਰ ਹੀ ਨਹੀਂ ਆ। ਰਿਮਾਂਡ ਪੇਪਰ ਹੈ ਮੇਰੇ ਕੋਲੇ। ਮਤਲਬ ਕਿੱਥੇ ਤਾਂ ਗੱਲ ਕਰ ਰਹੇ ਨੇ ਨਸ਼ਿਆਂ ਦੀ ਕਿ ਜੀ ਅਸੀਂ ਨਸ਼ਿਆਂ ਦੀ ਕਾਰਵਾਈ ਕੀਤੀ ਹੈ, ਕੋਰਟ ਦੇ ਵਿੱਚ ਆ ਕੇ ਜਿਹੜੀ ਗੱਲ ਹੈ ਉਹ ਹੈ ਆਮਦਨ ਤੋਂ ਵੱਧ ਜਾਇਦਾਦ ਦੀ, ਉਹ ਵੀ ਪਤਾ ਕਿੰਨੀ, ਜਿਹੜੀ ਇਹਨਾਂ ਕੋਲੇ ਨੋਨ ਹੈ, ਜਿਹੜੀ ਇਹਨਾਂ ਕੋਲੇ ਫਿਗਰਸ ਹੈ, ਉਹ ਹੈ ਸਿਰਫ ਸੰਤਾਲੀ ਲੱਖ ਦਾ ਫਰਕ ਆ ਰਿਹਾ। ਉਹ ਵੀ ਕਿੱਦਾਂ? ਜਿਹੜਾ ਦੋ ਹਜ਼ਾਰ ਗਿਆਰਾਂ ਬਾਰਾਂ ਦਾ ਇਲੈਕਸ਼ਨ ਕਮਿਸ਼ਨ ਦਾ ਐਫੀਡੇਵਿਟ ਹੈ, ਉਸ ਐਫੀਡੇਵਿਟ ਦੇ ਵਿੱਚ ਸੰਤਾਲੀ ਲੱਖ ਇੱਕ ਕਾਲਮ 'ਚ ਲੋਨ ਖੜਾ ਹੈ, ਉਹ ਲੋਨ ਇਹਨਾਂ ਨੇ ਚੱਕਿਆ ਨਹੀਂ। ਸੰਤਾਲੀ ਲੱਖ ਦੇ ਫਰਕ ਨਾਲ ਡੀਏ ਦਾ ਕੇਸ ਬਣਾਤਾ। ਮੀਡੀਆ ਨੂੰ ਕਹਿੰਦੇ ਜੀ ਪੰਜ ਸੌ ਕਰੋੜ ਦੀਆਂ ਕੰਪਨੀਆਂ ਨੇ। ਸੁਪਰੀਮ ਕੋਰਟ ਤੱਕ ਜਿਹੜੇ ਐਫੀਡੇਵਿਟ 'ਚੋਂ ਕੰਪਨੀਆਂ ਦਾ ਜ਼ਿਕਰ ਹੋਇਆ ਸੀ, ਉਹ ਸਾਰੀਆਂ ਸੁਪਰੀਮ ਕੋਰਟ ਨੇ ਰਿਜੈਕਟ ਕੀਤੀਆਂ, ਕਿਉਂਕਿ ਮੇਰੇ ਨਾਲ ਉਹ ਕੰਪਨੀਆਂ ਦਾ ਲੈਣਾ ਦੇਣਾ ਹੀ ਕੋਈ ਨਹੀਂ। ਮਤਲਬ ਅੱਜ ਤੁਸੀਂ ਮੇਰੇ ਨਾਲ ਰਿਲਾਇੰਸ ਨੂੰ ਜੋੜ ਦਿਓਗੇ, ਅਡਾਨੀਆਂ ਨੂੰ ਜੋੜ ਦਿਓਗੇ, ਜਿਹੜੀਆਂ ਭਾਰਤ ਸਰਕਾਰ ਦੀਆਂ ਮਨਸੂਰਸ਼ੁਦਾ ਕੰਪਨੀਆਂ ਨੇ, ਕੋਈ ਸਾਈਪਰਸ 'ਚ ਬਿਜ਼ਨਸ ਕਰ ਰਹੀ ਹੈ। ਤੁਸੀਂ ਸਮਝ ਸਕਦੇ ਹੋ ਕਿ ਫੈਰਾ, ਫੈਮਾ, ਆਰਬੀਆਈ, ਭਾਰਤ ਸਰਕਾਰ ਦੀਆਂ ਗਾਈਡਲਾਈਨਸ, ਇਨਕਮ ਟੈਕਸ ਡਿਪਾਰਟਮੈਂਟ, ਇਹਨਾਂ ਤੋਂ ਬਿਨਾਂ ਉਹ ਕੰਪਨੀਆਂ ਚੱਲ ਰਹੀਆਂ ਹੋਣੀਆਂ ਕਿਤੇ?
ਉਹ ਕਹਿੰਦੇ ਪਰਿਵਾਰਕ ਮੈਂਬਰ ਪਰਿਵਾਰਕ ਮੈਂਬਰ ਵੀ ਕਈ ਅ, ਉਸ ਕੰਪਨੀ ਦਾ ਹਿੱਸਾ ਨੇ।
ਮਤਲਬ ਕਿ ਵਿਜੀਲੈਂਸ ਕੱਲੀ ਕਹਿ ਰਹੀ ਹੈ।
ਉਹ ਕਹਿੰਦੇ ਹੌਲੀ ਹੌਲੀ ਇਹਦੀ ਜਾਂਚ ਹੋਰ ਖੁਲਾਸੇ ਹੋਣਗੇ।
ਇਹਨਾਂ ਨੂੰ ਇਹ ਜਾਂਚ ਕਰਦਿਆਂ ਨੂੰ ਅੱਜ ਤਕਰੀਬਨ ਤਕਰੀਬਨ ਚਾਰ ਸਾਲ ਹੋ ਗਏ। ਉਹੀ ਐਸਆਈਟੀ ਦੀ ਰਿਜੈਕਟਡ ਰਿਪੋਰਟ ਹੈ ਨਾ ਜਿਹੜੀ ਸੁਪਰੀਮ ਕੋਰਟ ਨੇ ਰਿਜੈਕਟ ਕੀਤੀ ਹੈ, ਜਿੱਥੇ ਮੇਰੀ ਕਸਟਡੀ ਮੰਗਦੇ ਸੀ, ਸੁਪਰੀਮ ਕੋਰਟ ਨੇ ਕਿਹਾ ਜੀ ਇਸ ਕਸਟਡੀ ਨਹੀਂ ਦਿੱਤੀ ਜਾ ਸਕਦੀ। ਸੋ ਉਸੇ ਰਿਜੈਕਟਡ ਰਿਪੋਰਟ ਦੇ ਆਧਾਰ ਤੇ ਪਰਚਾ ਦਰਜ ਕੀਤਾ ਹੈ ਔਰ ਇਹ ਸੁਪਰੀਮ ਕੋਰਟ ਦੇ ਆਰਡਰ ਦੀ ਇਹ ਟੋਟਲ ਉਹਨੂੰ ਇਹਨਾਂ ਨੇ ਸੁਪਰੀਮ ਕੋਰਟ ਦੇ ਆਰਡਰ ਦੀ ਕੰਟੈਂਪਟ ਹੋਈ ਹੈ, ਕਿਉਂਕਿ ਸੁਪਰੀਮ ਕੋਰਟ ਨੇ ਕਸਟਡੀ ਦੇਣ ਤੋਂ ਮਨਾ ਕਰਤਾ ਸੀ। ਇਹਨਾਂ ਨੇ ਟੇਢਾ ਢੰਗ ਕੱਢਿਆ, ਇਹਨਾਂ ਨੇ ਨਵਾਂ ਪਰਚਾ ਦਰਜ ਕੀਤਾ। ਠੀਕ ਹੈ, ਅਸੀਂ ਇੱਕ ਜੁਡੀਸ਼ੀਅਲ ਪ੍ਰੋਸੈਸ ਦੇ ਵਿੱਚ ਆ ਗਏ ਹਾਂ, ਸਾਨੂੰ ਅਦਾਲਤ ਤੇ ਪੂਰਾ ਭਰੋਸਾ ਹੈ। ਜਿਵੇਂ ਕਿ ਨਸ਼ਿਆਂ ਵਾਲਾ ਇਹਨਾਂ ਦਾ ਮੂਧੇ ਮੂੰਹ ਡਿੱਗਿਆ। ਜਿਹੜੇ ਲੋਕ ਕਹਿੰਦੇ ਸੀ ਕੇਜਰੀਵਾਲ ਸਾਹਿਬ ਕੱਲ ਲੱਗੇ ਸੀ, ਭਗਵੰਤ ਮਾਨ ਲੱਗੇ ਆ, ਭਾਈ ਕੇਜਰੀਵਾਲ ਸਾਹਿਬ ਤੁਸੀਂ ਤਾਂ ਲਿਖਤੀ ਮਾਫੀ ਮੰਗੀ ਸੀ।
ਉਸੇ ਤਰੀਕੇ ਆ ਜਿਹੜੇ ਹੁਣ ਵੱਡੇ ਵੱਡੇ ਝੂਠ ਦੇ ਮਹਿਲ ਨੇ, ਇਹ ਜਿਹੜੀ ਪੰਜ ਸੌ ਕਰੋੜ ਦੀ, ਲਿਆਓ ਪੰਜ ਸੌ ਕਰੋੜ ਕਿੱਥੇ ਕੱਢੋ।
ਪੰਜ ਸੌ ਚਾਲੀ ਪੰਜ ਸੌ ਚਾਲੀ ਕਰੋੜ ਦਾ ਜ਼ਿਕਰ ਕਿਉਂ ਹੋ ਰਿਹਾ?
ਪੰਜ ਸੌ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਮਸਲਾ ਹੈ ਜਾਂ ਐਨਡੀਪੀਐਸ ਦਾ, ਅੰਦਰ ਕੀ ਕੁਝ ਕਲੀਅਰ ਹੈ?
ਇਹ ਸਿਰਫ ਤੇ ਸਿਰਫ ਆਮਦਨ ਤੋਂ ਵੱਧ ਜਾਇਦਾਦ ਦਾ ਮਸਲਾ ਹੈ, ਐਨਡੀਪੀਐਸ ਦਾ ਜ਼ਿਕਰ ਤੱਕ ਕਿਤੇ ਨਹੀਂ ਹੈ। ਝੂਠ ਮਾਰਦੇ ਨੇ। ਉਹ ਵੀ ਮੈਂ ਜਿੱਦਾਂ ਕਿਹਾ ਕਿ ਪਹਿਲਾਂ ਡਰੱਗ ਦੀ ਗੱਲ ਸੀ, ਕੋਰਟਾਂ ਨੇ ਪੁੱਛਿਆ ਡਰੱਗ ਕਿੱਥੇ, ਉਹ ਲੱਭਿਆ ਨਹੀਂ ਕਿਸੇ ਨੂੰ। ਹੁਣ ਆਮਦਨ ਹੈ, ਹੁਣ ਪੰਜ ਸੌ ਕਰੋੜ ਕਹਿਤਾ, ਪੰਜ ਸੌ ਕਰੋੜ ਛੱਡੋ, ਇਹਨਾਂ ਨੂੰ ਕੱਖ ਨਹੀਂ ਲੱਭਣਾ ਕਿਉਂਕਿ ਹੈ ਹੀ ਕੁਛ ਨਹੀਂ। ਸਿਰਫ ਤੇ ਸਿਰਫ ਸਰਕਾਰ ਦੇ ਖਿਆਲੀ ਪੁਲਾਅ ਨੇ। ਸਰਕਾਰ ਨੂੰ ਪਕਾ ਲੈਣ ਦਿਓ, ਲੋਕਾਂ ਦੇ ਸਾਹਮਣੇ ਸੱਚ ਆ ਜਾਣ।
ਅੱਜ ਸੱਤ ਦਿਨ ਦਾ ਰਿਮਾਂਡ ਦਿੱਤਾ ਗਿਆ ਹੈ। ਅ, ਤੁਹਾਡੀਆਂ ਦਲੀਲਾਂ ਕਿਵੇਂ ਕਮਜ਼ੋਰ ਪਈਆਂ? ਬਾਰਾਂ ਦਿਨ ਦਾ ਚਲੋ ਮੰਗਿਆ ਸੀ, ਸੱਤ ਦਿਨ ਦਾ ਮਿਲਿਆ ਹੈ।
ਪੰਦਰਾਂ ਪੰਦਰਾਂ ਦਿਨ ਦਾ ਸ਼ਾਇਦ ਮੰਗਿਆ।
ਪੰਦਰਾਂ ਦਿਨ ਦਾ ਪੁਲਿਸ ਰਿਮਾਂਡ ਮੰਗਿਆ ਸੀ ਤੇ ਸਿਰਫ ਪੰਜ ਦਿਨ ਦਾ ਮਿਲਿਆ ਟੈਕਨੀਕਲੀ, ਕਿਉਂਕਿ ਦੋ ਤਰੀਕ ਨੂੰ ਪੇਸ਼ ਕਰਨਾ, ਅੱਜ ਛੱਬੀ ਹੈ, ਦੋ ਤਰੀਕ ਨੂੰ ਕੋਰਟ ਪੇਸ਼ ਕਰਨਾ ਸਵੇਰ। ਸੋ ਪੰਜ ਦਿਨ ਦਾ ਪੁਲਿਸ ਰਿਮਾਂਡ ਹੈ, ਪੰਦਰਾਂ ਦਿਨ ਮੰਗਿਆ, ਪੰਜ ਦਿਨ ਮਿਲਿਆ, ਤਾਂ ਸਰਕਾਰ ਦਾ ਸਾਹਮਣੇ ਆ ਗਿਆ ਕਿ ਸਰਕਾਰ ਦੇ ਕੋਲੇ ਕਿੰਨਾ ਕੁ ਸਬੂਤ ਹੈ।
ਅੱਜ ਬਾਡੀ ਲੈਂਗੁਏਜ ਕਿਵੇਂ ਦੀ ਸੀ ਬਿਕਰਮ ਸਿੰਘ ਮਜੀਠੀਆ ਦੀ?
ਬਿਕਰਮ ਮਜੀਠੀਆ ਸਾਹਿਬ ਦੀ ਬਾਡੀ ਲੈਂਗੁਏਜ ਚੜ੍ਹਦੀ ਕਲਾ। ਬਿਕਰਮ ਮਜੀਠੀਆ ਸਾਹਿਬ ਤੁਸੀਂ ਜਾਣਦੇ ਹੋ ਕਿ ਜਰਨੈਲ ਨੇ, ਲੋਕਾਂ ਦੇ ਮੁੱਦਿਆਂ ਦੀ ਲੜਾਈ ਲੜਦੇ ਨੇ, ਲੜਦੇ ਰਹਿਣਗੇ। ਮੈਂ ਕੱਲ ਸ਼ਾਮ ਨੂੰ ਵੀ ਮਿਲਿਆ ਸੀ, ਅੱਜ ਵੀ ਕੋਰਟ 'ਚ। ਉਹਨਾਂ ਦਾ ਬੜਾ ਸਪਸ਼ਟ ਕਹਿਣਾ ਕਿ ਸਰਕਾਰ ਨੂੰ ਸਿੱਧਾ ਸੰਦੇਸ਼ ਹੈ ਕਿ ਜਿੰਨਾ ਜ਼ੋਰ ਲੱਗਦਾ ਲਾ ਲਓ, ਬਿਕਰਮ ਮਜੀਠੀਆ ਨੂੰ ਨਾ ਕੋਈ ਦਬਾ ਸਕਿਆ, ਨਾ ਕੋਈ ਦਬਾ ਸਕਦਾ।
ਤੁਸੀਂ ਪਾਰਟੀ ਦੇ ਸਪੋਕਸਪਰਸਨ ਵੀ ਹੋ ਕਲੇਰ ਸਾਹਿਬ, ਅੱਜ ਜਦੋਂ ਲਿਆਂਦਾ ਗਿਆ ਮਜੀਠੀਆ ਸਾਹਿਬ ਨੂੰ ਤਾਂ ਉਹ ਜਿਹੜਾ ਸਾਰੇ ਗੱਡੀਆਂ ਦੇ ਸ਼ੀਸ਼ੇ ਕਾਲੇ ਸੀ, ਕਿਸੇ ਮੀਡੀਆ ਵਾਲੇ ਨੂੰ ਵੀ ਤੱਕ ਨੂੰ ਪਤਾ ਨਹੀਂ ਲੱਗਿਆ ਕਿ ਮਜੀਠੀਆ ਸਾਹਿਬ ਹੈ ਕਿਹੜੀ ਗੱਡੀ 'ਚ ਨੇ, ਉਹਦਾ ਕੀ ਕਾਰਨ ਹੈ?
ਨਾ ਨਾ ਨਾ, ਦੇਖੋ ਮੈਂ ਤਾਂ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਬਣਾਇਆ ਜਾ ਰਿਹਾ, ਦਹਿਸ਼ਤ ਦਾ ਮਾਹੌਲ ਫੈਲਾਇਆ ਜਾ ਰਿਹਾ। ਇੱਥੋਂ ਸਭ ਦਾ ਸਰਕਾਰ ਡਰਦੀ ਹੈ, ਮੀਡੀਆ ਸਾਹਮਣੇ ਨਹੀਂ ਨਾ ਆਉਣ ਦਿੰਦੀ। ਕਿੰਨੀ ਕੁ ਦੇਰ ਰੋਕ ਲਓਗੇ? ਇੱਕ ਮਹੀਨਾ, ਦੋ ਮਹੀਨਾ, ਕਿੰਨੀ ਕੁ ਦੇਰ ਰੋਕ ਲਓਗੇ?
ਤਾਂ ਇਹ ਸਨ ਅਰਸ਼ਦੀਪ ਸਿੰਘ ਕਲੇਰ ਜਿਹੜੇ ਆ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਹਾਲਾਂਕਿ ਇਹ ਟੈਕਨੀਕਲ ਤਰੀਕੇ ਦੇ ਨਾਲ ਪੰਜ ਦਿਨ ਦਾ ਕਹਿ ਰਹੇ ਨੇ ਤੇ ਸਰਕਾਰੀ ਵਕੀਲ ਸੱਤ ਦਿਨ ਦਾ ਇਸ ਨੂੰ ਰਿਮਾਂਡ ਦੱਸ ਰਹੇ ਨੇ, ਤੇ ਇਹਨਾਂ ਨੇ ਸਾਰੀ ਗੱਲਬਾਤ ਦੱਸੀ ਹੈ ਕੋਰਟ ਦੇ ਵਿੱਚ ਜੋ ਕੁਝ ਅੰਦਰ ਹਾਇਰਿੰਗ ਹੋਈ ਹੈ, ਜੋ ਕੁਝ ਅੰਦਰ ਬਹਿਸ ਹੋਈ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਮੋਹਾਲੀ।